ਹਾਂਜੀ, ਅਸੀਂ ਜਿਹੜੇ ਹੋਟਲ ਠਹਿਰੇ ਹੋਏ ਆ, ਉਹਦੇ ਪਿਛਲੇ ਪਾਸੇ ਇਹ ਸਪਾ ਗਾ, ਰੂਬੀ ਸਪਾ। ਇੱਥੇ ਹੁਣ ਮਸਾਜ ਲੈ ਰਹੇ ਆ, ਫਿਰ ਉਸ ਤੋਂ ਬਾਅਦ ਲੰਚ ਲਈ ਜਾਣਾਗਾ ਇੰਡੀਅਨ ਰੈਸਟੋਰੈਂਟ ਦੇ ਉੱਤੇ ਹਵੇਲੀ 'ਚ। ਆ ਦੇਖੋ, ਇਹ ਸਪਾ ਗਾ, ਬਹੁਤ ਵਧੀਆ। ਇਹਨਾਂ ਦੀ ਪ੍ਰਾਈਸ ਵੀ ਬਹੁਤ ਵਧੀਆ ਨੇ। ਆ ਡਾਲਰ ਦੇ ਵਿੱਚ ਵੀ ਲਿਖਿਆ ਹੋਇਆ ਹੈਗਾ ਵੀ ਇੰਨੇ ਡਾਲਰ ਦੀ ਆ ਮਸਾਜ, ਫੇਸ਼ੀਅਲ ਇੰਨੇ ਡਾਲਰ ਦੇ ਵਿੱਚ, ਸਾਰਾ ਕੁਝ, ਤੇ ਬਹੁਤ ਹੀ ਜੈਨੂਇਨ ਪ੍ਰਾਈਸ ਹੈ। ਇਹ ਹੋਚੀਮਿਨ ਸਿਟੀ ਹੈ ਵੀਅਤਨਾਮ ਦੇ ਵਿੱਚ। ਆ ਰਿਸੈਪਸ਼ਨ ਹੈ। ਆ ਦੇਖੋ, ਇੱਥੇ ਇਹਨਾਂ ਨੇਲਸ ਰਿਸੈਪਸ਼ਨ ਆ, ਇਹਨਾਂ ਸਿਟਿੰਗ ਏਰੀਆ, ਇੱਥੇ ਤੁਸੀਂ ਵੇਟ ਕਰ ਸਕਦੇ ਹੋ। ਮਸਾਜ ਹੋ ਚੁੱਕੀ ਹੈ, ਅਸੀਂ ਹੁਣ ਮੈਨੀਕਿਊਰ ਕਰਵਾ ਕਰਵਾ ਰਹੇ ਸੀਗੇ ਨੇਲਸ ਦਾ। ਆ ਇਹਨਾਂ ਦਾ ਮੈਨੀਕਿਊਰ ਪੈਡੀਕਿਊਰ ਏਰੀਆ। ਇੱਧਰ ਇਹਨਾਂ ਦੇ ਮਸਾਜ ਰੂਮ ਨੇ। ਇਸ ਤੋਂ ਨੈਕਸਟ ਇਹ ਮਸਾਜ ਰੂਮ ਨੇ, ਪਰ ਮੈਂ ਕਿਉਂਕਿ ਉੱਥੇ ਕੋਈ ਹੁਣ ਮਸਾਜ ਚੱਲ ਰਹੀ ਨਹੀਂ, ਮੈਂ ਜਾ ਨਹੀਂ ਸਕਦਾਗਾ। ਇੱਦਾਂ ਜਦ ਵੀ ਤੁਸੀਂ ਹੋਚੀਮਿਨ ਆਏ ਤਾਂ ਯਾਦ ਰੱਖੋ ਇਹ ਰੂਬੀ ਸਪਾ, ਇੱਥੇ ਜ਼ਰੂਰ ਆਇਓ। ਹਾਂਜੀ, ਨੇਲ ਪਾਲਿਸ਼ ਲੱਗ ਰਹੀ ਹੈ। ਹਾਂਜੀ, ਆਪਾਂ ਹਵੇਲੀ ਰੈਸਟੋਰੈਂਟ ਪਹੁੰਚ ਗਏ ਤੇ ਅੱਜ ਆਪਾਂ ਖਾ ਰਹੇ ਹਾਂ ਇੱਥੇ ਛੋਲੇ ਭਟੂਰੇ। ਸਾਡਾ ਆਰਡਰ ਦਿੱਤਾ ਹੋਇਆ, ਔਰੇਂਜ ਜੂਸ ਆ ਗਿਆ ਤੇ ਉਹ ਛੋਲੇ ਭਟੂਰੇ ਨਹੀਂ, ਪੂਰੀਆਂ ਪੂਰੀਆਂ ਦਾ ਇੰਤਜ਼ਾਰ ਕਰ ਰਹੇ ਆ। ਪੂਰੀਆਂ ਆ ਰਹੀਆਂ ਨੇ ਉੱਧਰੋਂ। ਉਹ ਕਿਚਨ ਹੈ ਸਾਹਮਣੇ, ਇਹਦਾ ਫਰੰਟ ਹੈ ਤੇ ਦੇਖਦੇ ਆ, ਪੂਰੀਆਂ ਕਰਦੇ ਇੰਜੋਏ ਅੱਜ ਇਹਨਾਂ ਦੀਆਂ। ਸਾਡੀਆਂ ਪੂਰੀਆਂ ਆ ਗਈਆਂ। ਆਹ ਦੇਖੋ ਪੂਰੀਆਂ, ਚਨੇ, ਪੂਰੀਆਂ ਨਾਲ ਸਲਾਦ, ਨਾਲ ਚਟਨੀ, ਤੇ ਫੁੱਲੀਆਂ ਹੋਈਆਂ ਪੂਰੀਆਂ ਮੋਟੀਆਂ ਮੋਟੀਆਂ। ਆਹ ਦੇਖੋ। ਚਲੋ, ਪੂਰੀਆਂ ਖਾਣ ਤੋਂ ਬਾਅਦ ਤੁਹਾਨੂੰ ਫਿਰ ਹੋਰ ਕੁਝ ਦਿਖਾਉਣੇ ਆ ਨਾ। ਓਕੇ, ਸੀ ਯਾ।
Airport ਤੇ ਮੀਂਹ ਪੈ ਰਿਹਾ ਜੀ। Thank you.
And it has some
Vietnam Ho Chi Minh airport. ਆ ਦੇਖੋ, ਰੇਨ ਹੋ ਰਹੀ ਹੈ।
Like similar to the laces on the shoe. It was, it was like a, like a, like open here, then it had laces here. It was very.